ਭਾਬੀ, ਪਰੌਂਠੇ ਬਣ ਗਏ, ਮੈਂ ਕਾਲਜ ਤੋਂ ਲੇਟ ਹੋ ਰਹੀ ਹਾਂ।
ਪੁੱਤ, ਤੇਰਾ ਪਰੌਂਠੇ ਬਣਾ ਕੇ ਆਈ ਹਾਂ। ਲੈ ਫੜ ਘਿਓ ਲਾ ਕੇ ਤੇ ਖਾ ਲਾ, ਉਹ ਪਿਆ ਡੱਬੇ 'ਚ।
ਭਾਬੀ।
ਹਾਂ।
ਭਾਬੀ, ਜਲਦੀ ਲਿਆ ਪਾਣੀ, ਬਣ ਗਿਆ?
ਬਣ ਗਿਆ, ਬਣ ਗਿਆ, ਆ ਗਈ, ਆ ਗਈ।
ਭਾਬੀ, ਲਿਆ ਪਾਣੀ।
ਆ ਲਿਆ, ਆ ਲਿਆ, ਆ ਲਿਆ।
ਯਾਰ ਭਾਬੀ, ਮੈਂ ਤਾਂ ਆਪ ਲੇਟ ਹੋਈ ਜਾਂਦਾ।
ਬਹੁਤਾ ਹੀ ਕਾਹਲਾ ਸੱਚੀ ਤੂੰ ਵੀ।
ਭਾਬੀ, ਇਹ ਟਾਈਮ ਦੇਖ ਕਿੰਨਾ ਹੋਇਆ ਪਿਆ। ਉੱਥੇ ਮੇਰੇ ਦੋਸਤ ਮੈਨੂੰ ਉਡੀਕਦੇ ਰਹਿੰਦੇ ਨੇ ਫਿਰ ਵੀ ਤੂੰ ਰੋਜ਼ ਲੇਟ ਹੋ ਜਾਂਦਾ।
ਵੀ ਦੋਸਤ ਤੇਰੇ ਚਾਹ ਪਾਣੀ ਪੀ ਕੇ ਆਉਂਦੇ ਆ ਤੇ ਤੂੰ ਨਿੰਬੂ ਪਾਣੀ ਪੀ ਕੇ ਜਾਂਦਾ, ਤੇਰਾ ਵੀ ਸਰੀ ਪਿਆ।
ਫਿੱਟ ਹੋਣ ਲਈ ਭਾਬੀ, ਫਿੱਟ ਹੋਣ ਲਈ ਕਰਨਾ ਪੈਂਦਾ।
ਹਾਂ, ਤੂੰ ਨਾ ਮੋਟਾ ਹੋ ਜਾਈਂ, ਸਹੀ ਗੱਲ ਹੈ।
ਇੱਕ ਫਿਲਮ ਦੀ ਗੱਲ ਚੱਲਦੀ ਆ, ਉੱਥੇ ਮੰਗਿਆ ਉਹਨਾਂ ਨੇ ਫਿਟਨੈਸ ਵਧੀਆ।
ਓ ਮਾਈ ਗੌਡ, ਤੂੰ ਫਿਲਮ ਕਰੇਗਾ?
ਹਾਲੇ ਭਾਬੀ, ਲੇਟ ਹੋ ਰਿਹਾ ਮੈਂ।
ਜਾ ਵਗ ਜਾ, ਵਗ ਜਾ।
ਬੜੀ ਵੀ।
ਵੀਰੇ, ਵੀਰੇ।
ਹਾਂ ਭੈਣ, ਹਾਂ ਭੈਣ।
ਨਾਲ ਲੈ ਜੀ ਮੈਨੂੰ।
ਜਲਦੀ ਤਿਆਰ ਹੋ। ਹਾਂ ਹਾਂ, ਜਲਦੀ ਆ ਫਿਰ।
ਓਏ ਸ਼ੈਰੀ।
ਹਾਂ ਬਾਈ।
ਮੈਂ ਕਹਿੰਦਾ ਸੀ, ਇਹਨੂੰ ਇੱਥੇ ਕਾਹਨੂੰ ਲਾਇਆ ਤੀ?
ਉਹ ਬਾਈ, ਮੈਂ ਤਾਂ ਬਾਹਰ ਲਾਉਣ ਜਾਂਦਾ ਸੀਗਾ।
ਨਾ, ਪੇਟੀਆਂ 'ਚ ਲਾਉਂਦਾ।
ਉਹ ਮੀਂਹ ਪੈਂਦਾ ਸੀ, ਤਾਂ ਕਰਕੇ ਅੰਦਰ ਲਾਤਾ ਸੀ ਮੈਂ ਤਾਂ।
ਚੱਲ ਮੇਰੀ ਗੱਲ ਸੁਣ, ਕਾਲਜ ਚੋਂ ਗੱਲਾਂ ਮਾਰ ਕੇ ਨਾ ਮੁੜ ਆਇਆ ਕਰ, ਮਾੜਾ ਮੋਟਾ ਪੜ੍ਹ ਲਈਂ, ਕਿਤੇ ਲੱਗ ਜੀਂ।
ਉਹ ਬੜੇ ਭਾਈ, ਆ ਦੇਖ, ਪੜ੍ਹਨ ਹੀ ਜਾਨਾ ਯਾਰ, ਹੋਰ ਮੈਂ ਦੱਸ ਉੱਥੇ ਕੀ ਕਰਨ ਜਾਨਾ?
ਚੱਲ ਠੀਕ ਆ, ਨਾਲੇ ਗੁੜੀਆ ਨੂੰ ਲੈ ਜਾ ਨਾਲ।
ਹਾਂ ਹਾਂ, ਲੈ ਜਾਊਂਗਾ। ਓਕੇ।
ਗੁੜੀਆ, ਤੂੰ ਵੀ ਪੜ੍ਹ ਲਿਆ ਕਰ।
ਵੀਰੇ, ਪੜ੍ਹਦੇ ਆ, ਪੜ੍ਹਨ ਹੀ ਜਾਂਦੇ ਆ ਅਸੀਂ।
ਚੱਲ ਠੀਕ ਆ।
ਲੈ ਭੈਣੇ, ਗੇਟ ਖੋਲ, ਖੋਲ ਦੇ, ਸਾਰੀ ਗੇਟ ਖੋਲ ਦੇ। ਇੱਕ ਤਾਂ ਥੋੜੇ ਦੇ ਗੇਟ ਵਿੱਚ ਦੀ ਲੰਘ ਜੂਗਾ। ਡੈਡੀ ਜੀ, ਪੈਰੀਂ ਪੈਣਾ ਜੀ।
ਚੱਲ ਠੀਕ ਹੈ, ਮਨ ਲਾ ਕੇ ਪੜ੍ਹਾਈ ਕਰਿਆ ਕਰ।
ਹਾਂ ਜੀ ਹਾਂ। ਲੈ ਭੈਣੇ, ਬੈਠ, ਆ ਜਾ।
ਠੀਕ ਹੈ ਡੈਡੀ।
ਚੰਗਾ, ਉਹ ਵੀ ਮਨ ਲਾ ਕੇ ਪੜ੍ਹਿਆ ਕਰ।
ਠੀਕ ਹੈ।
ਭੈਣੇ, ਆ ਵੀ ਮੇਰੀ ਬੁੱਕ ਉੱਥੇ ਫੜ ਲੈ।
ਵੀਰੇ, ਜਲਦੀ ਕਰ, ਮੈਨੂੰ ਵੀ ਲੇਟ ਕਰਵਾਉਣਾ ਜੇ ਤੂੰ ਤਾਂ।
ਬੈਠੇਂਗੀ ਭੈਣੇ, ਫੇਰ ਹੀ ਚੱਲੂੰਗਾ ਮੈਂ।
ਇਹਨੂੰ ਸਟਾਰਟ ਕਰ ਲਓ।
ਆ ਇੱਧਰ ਕੀ ਭਾਲਦੇ ਹੋ ਫਰਿੱਜ 'ਚ? ਆਹ ਰੋਟੀ ਪਾਣੀ ਬਣਿਆ ਪਿਆ।
ਲਿਆ। ਰੋਟੀ ਬਣ ਗਈ?
ਰੋਟੀ ਬਣੀ ਪਈ ਹੈ, ਤੁਸੀਂ ਮੋਟਰਸਾਈਕਲ ਬਾਹਰ ਕੱਢੋ, ਮੈਂ ਲੈ ਕੇ ਆਉਂਗੀ ਬਣਾਉ।
ਚੱਲ ਠੀਕ ਹੈ।
ਹਾਂ। ਓਏ, ਆਹ ਤਾਂ ਪੀ ਜਾਂਦੇ ਹੁੰਦੇ।
ਉਹ ਜਾਂਦੇ ਜਾਂਦੇ ਪੀ ਲੂੰ।
ਬਾਹਲਾ ਕਾਹਲਾ ਸੱਚੀ। ਆ ਲਓ ਬਾਪੂ ਜੀ ਪਾਣੀ।
ਰੋਟੀ ਬਣਾ ਦੋ ਪੁੱਤ ਨਾ ਹਿੰਮਤ ਨਾਲ।
ਬਣਾ ਦਿੰਨੀ ਆ ਜੀ ਬਸ।
ਮੈਂ ਵੀ ਮਾੜਾ ਜਿਹਾ ਜਾ ਕੇ ਆਣਾ, ਜਿੱਦਣ ਦਾ ਡਾਕਟਰ ਨੇ ਦੱਸਿਆ ਗੋਡਿਆਂ ਦੀ ਦਵਾਈ ਖਾਨਾ, ਉਦੋਂ ਦਾ ਮਾੜੀ ਜਿਹੀ ਤੋਰਾ ਫੇਰੀ ਰੱਖਦਾ ਤਾਂ ਕਰਕੇ।
ਆ ਡੈਡੀ ਜੀ, ਸੱਥ 'ਚ ਜਾ ਕੇ ਕਿਹੜਾ ਤੁਸੀਂ ਤੋਰਾ ਫੇਰਾ ਕਰਨਾ, ਉੱਥੇ ਬਹਿ ਕੇ ਤਾਸ਼ ਹੀ ਖੇਡਣੀ ਐ। ਅਜੇ ਤੋਰਾ ਫੇਰਾ ਕਰਨਾ ਹੁੰਦਾ ਨਾ, ਸਵੇਰੇ ਉੱਠ ਕੇ ਗੇੜਾ ਕੱਢ ਕੇ ਆਇਆ ਕਰੋ।
ਉਹ ਸਵੇਰੇ ਵੀ ਜਾਇਆ ਕਰਾਂਗੇ ਪੁੱਤ, ਸਵੇਰੇ ਵੀ ਜਾਇਆ ਕਰਾਂਗੇ।
ਚੱਲ ਮੈਂ ਬਣਾਉਣੀ ਆ ਰੋਟੀ।
ਸੱਥ 'ਚ ਬੈਠ ਕੇ ਸਾਰੇ ਪਿੰਡ ਦੀਆਂ ਖਬਰਾਂ ਮਿਲਦੀਆਂ ਨੇ, ਹੁਣ ਇਹਨਾਂ ਜਵਾਕਾਂ ਨੂੰ ਕੀ ਸਮਝਾਈਏ।
ਉਹਨੂੰ ਫੋਨ ਕਰਾਂ, ਫੋਨ ਆਇਆ ਸੀ ਉਹਦਾ, ਪੁੱਛਾਂ ਕੀ ਕਹਿੰਦਾ।
ਹੈਲੋ, ਫੋਨ ਹੱਥ 'ਚ ਹੀ ਰੱਖੀ ਬੈਠਾ ਸੀਗਾ। ਉਹ ਕਿਸੇ ਟਾਈਮ ਇਹਨੂੰ ਧਰ ਵੀ ਦਿਆ ਕਰੋ, ਉਹਦੀ ਚੱਕ ਲਿਆ। ਹਾਂ, ਹੁਣ ਦੱਸ ਕੀ ਕਹਿੰਦਾ ਸੀਗਾ, ਫੋਨ ਕਰਿਆ ਸੀ? ਉਹ ਯਾਰ, ਉਦੋਂ ਮੈਥੋਂ ਚੱਕਿਆ ਨਹੀਂ ਗਿਆ ਹੈਗਾ। ਅੱਛਾ, ਘੁੰਮਣ ਦਾ ਪਲਾਨ ਬਣਾ ਲੈਂਦੇ ਆ, ਬੋਲ ਕਿੱਥੇ ਜਾਣਾ? ਹੁਣ ਤਾਂ ਮੌਸਮ ਵੀ ਵਧੀਆ, ਪਹਾੜਾਂ 'ਚ ਜਾ ਆਵਾਂਗੇ, ਕੋਈ ਚੱਕਰ ਨਹੀਂ। ਉਹ ਤੂੰ ਖਰਚੇ ਦੀ ਪਰਵਾਹ ਨਾ ਕਰ, ਕੋਈ ਚੱਕਰ ਨਹੀਂ ਹੈਗਾ। ਵੱਡਾ ਭਾਈ ਆਪਣਾ, ਨੋਟਾਂ ਦੀ ਮਸ਼ੀਨ। ਉਹ ਚਿੰਤਾ ਨਾ ਕਰ, ਮੈਂ ਆਪੇ ਲੈ ਆਉਂਗਾ ਖਰਚਾ ਪੱਤਾ। ਤੂੰ ਪਲਾਨ ਬਣਾ ਬਸ, ਫਿਰ ਗੱਡੀ ਬੁੱਕ ਕਰਾ, ਕੀ 'ਚ ਜਾਣਾ, ਕਿੱਥੇ ਜਾਣਾ ਬਸ। ਹਾਂ ਹਾਂ, ਕਰ ਦੇ ਬੁੱਕ, ਮੇਰੇ ਵੱਲੋਂ ਓਕੇ ਆ ਯਾਰ। ਬਸ ਟਾਈਮ ਦੱਸ ਦੀਂ ਕਿੱਥੇ ਪਹੁੰਚਣਾ, ਕਿੰਨੇ ਵਜੇ। ਹਾਂ ਹਾਂ, ਕਰਦੇ ਕਰਦੇ ਬੁੱਕ, ਕੋਈ ਚੱਕਰ ਨਹੀਂ, ਮੈਂ ਤੇਰੇ ਨਾਲ ਆ ਯਾਰ। ਹਾਂ, ਪੱਕੀ ਗੱਲ ਆ, ਪੱਕੀ। ਚੱਲ ਠੀਕ ਆ ਫਿਰ।
ਡੈਡੀ, ਅੱਜ ਤੁਸੀਂ ਫੇਰ ਐਕਸਰੇ ਚੱਕ ਕੇ ਬੈਠ ਗਏ। ਇਹਨਾਂ ਨੂੰ ਬਾਰ-ਬਾਰ ਦੇਖਣ ਨਾਲ ਕੀ ਗੋਡੇ ਠੀਕ ਹੋ ਜਾਣਗੇ ਤੁਹਾਡੇ?
ਉਹ ਪੁੱਤ, ਠੀਕ ਤਾਂ ਨਹੀਂ ਹੁੰਦੇ, ਪਰ ਕੋਈ ਨਾ ਕੋਈ ਇਲਾਜ ਤਾਂ ਕਰਾਉਣਾ ਹੀ ਪਊਗਾ। ਮੈਨੂੰ ਲੱਗਦਾ ਤੁਰਨਾ ਬਹੁਤ ਔਖਾ ਹੈ।
ਡੈਡੀ ਤਾਂ ਊਈਂ ਐਕਸਰੇ ਦੇਖੀ ਜਾਂਦਾ। ਇੱਕ ਰਾਡ ਪਹਿਲਾਂ ਬਾਂਹ 'ਚ ਪਿਆ, ਹੁਣ ਇੱਕ ਲੱਤ 'ਚ ਪੈ ਜਾਊਗਾ, ਮੋਬਾਈਲ ਤਾਂ ਬਰਾਬਰ ਹੋ ਜਾਊਗਾ।
ਦੇਖੀ ਕਿੱਦਾਂ ਬੋਲਦਾ ਹੈ, ਅਕਲ ਬੋਲਣ ਦੀ? ਐਵੇਂ ਬੋਲਦੇ ਹੁੰਦੇ ਆ ਮਾਪਿਆਂ ਨੂੰ?
ਬਾਂਦਰੀ ਜੇ, ਤੂੰ ਪੜ੍ਹ ਲੈ ਚਾਰ ਅੱਖਰ, ਫਿਰ ਡੈਡੀ ਨੇ ਪੁੱਛਣਾ, ਪੁੱਤ ਕਿੰਨੇ ਨੰਬਰ ਆਏ ਨੇ ਤੇਰੇ? ਫਿਰ ਕਹਿ ਦੀਂ ਗੁੱਸੇ ਜਿਹਾ ਮੂੰਹ ਕਰਕੇ, ਡੈਡੀ ਮੈਂ ਤਾਂ ਫੇਲ ਹੋ ਗਈ ਐਤਕੀਂ।
ਦੇਖੀ ਕਿਵੇਂ ਬੋਲਦਾ, ਕਿਵੇਂ ਬੋਲਦਾ ਸਾਰਾ ਦਿਨ।
ਮਰੂੰਗਾ ਮੈਂ, ਬੋਲੀ ਜਾਂਦੀ ਆ।
ਸਾਰਾ ਦਿਨ ਆਪ ਪੁੱਠੇ ਬੋਲਦਾ।
ਡੈਡੀ, ਆਹ ਦੇਖ ਲਓ, ਪਹਿਲਾਂ ਆਪ ਮਾਰਦੀ ਆ ਫਿਰ।
ਡੈਡੀ, ਤੂੰ ਪੜ੍ਹ ਨਹੀਂ, ਤੂੰ ਫੇਲ ਹੋ ਜਾਏਂਗੀ।
ਫਿਰ ਇਹ ਜਿਹੜੇ ਹਿਸਾਬ ਨਾਲ ਤੇਰੇ ਲੱਛਣ ਨੇ, ਹੋਏਗੀ ਪੱਕਾ ਫੇਲ ਹੋਏਗੀ।
ਪੁੱਤ ਹੁਣ ਟਿਕ ਜਾ, ਟਿਕ ਜਾ। ਪੜ੍ਹ ਲੈ ਪੁੱਤ, ਤੂੰ ਪੜ੍ਹ ਲੈ, ਉਹਦਾ ਤਾਂ ਦੀਂਹਦਾ ਹੀ ਯਾਰ, ਇਹਦੇ ਗੋਡੀਆਂ ਦੇ ਦੇਖ ਕਿਵੇਂ ਕਰਕੇ ਜਿਵੇਂ ਕਿਸੇ ਜਾਨਵਰ ਦਾ ਆਲ੍ਹਣਾ ਹੁੰਦਾ।
ਇਹ ਤਾਂ ਡੈਡੀ ਅੱਜ ਕੱਲ੍ਹ ਦਾ ਫੈਸ਼ਨ ਆ, ਰਿਵਾਜ, ਸਾਰੇ ਮੁੰਡੇ ਏਦਾਂ ਹੀ ਕਰਦੇ ਨੇ।
ਕਦੀ ਦਾ। ਪੜ੍ਹ ਲੈ ਪੁੱਤ, ਤੂੰ ਪੜ੍ਹ ਲੈ, ਮੈਨੂੰ ਤੇਰੇ ਤੇ ਆਸਾਂ ਨੇ, ਜਿਹੜੇ ਉਹਦੇ ਲੱਛਣ ਨੇ ਉਹ ਤਾਂ ਲੱਗੀ ਕਰਾ ਲਈ। ਪੜ੍ਹ ਲੈ ਮੇਰੇ ਸਿਰ। ਬਸ ਓਏ। ਟਿਕਦੀ।
ਦੇਖੋ ਡੈਡੀ, ਹੁਣ ਵੀ ਬੋਲ ਰਹੇ ਮੈਨੂੰ।
ਉਹ ਟਿਕੇਗਾ ਕਿ ਫਿਰ ਮੈਂ ਉੱਠਾਂ?
ਡੈਡੀ, ਮੈਂ ਕੀ ਬੋਲਿਆ? ਮੈਂ ਤਾਂ ਇੱਧਰ ਬੈਠਾ।
ਪੜ੍ਹ ਲੈ ਜਵਾਕੜੀ ਨੂੰ।
ਪੜ੍ਹ ਲੈਣ ਦੇ, ਮੈਂ ਤੇ ਇਹਦੀ ਕਿਤਾਬ ਪਾੜੀ ਆ ਜਾਂ ਕੋਈ ਆ।
ਬਾਪੂ, ਠੀਕ ਆ?
ਵਧੀਆ।
ਆ ਜਾ ਬਾਈ, ਇੱਥੇ ਬੈਠਾ, ਉਰੇ ਬਹਿ ਜਾ।
ਹੋਰ ਠੀਕ ਆ ਸ਼ੈਰੀ?
ਹਾਂ ਵਧੀਆ ਬਾਈ, ਤੂੰ ਸੁਣਾ।
ਬਸ ਕੀ ਸੁਣਾਵਾਂ, ਉਹ ਬਹੁਤ ਕੰਮ ਆ ਫੈਕਟਰੀ 'ਚ, ਥੱਕ ਜਾਣਾ ਯਾਰ।
ਮਾੜੀ ਮੋਟੀ ਰੈਸਟ ਕਰ ਲਿਆ ਕਰ ਬਾਈ ਕਦੇ।
ਤੈਨੂੰ ਲੱਗਦਾ ਅਗਲਾ ਰੈਸਟ ਕਰਾਊਗਾ? ਅਗਲਾ ਕਹਿੰਦਾ ਪੈਸੇ ਦਿੰਦਾ।
ਸਹੀ ਗੱਲ ਆ।
ਆ ਲਓ ਜੀ ਪਾਣੀ।
ਲਿਆਓ ਜੀ, ਲਿਆਓ।
ਲਓ ਜੀ, ਆ ਗਏ।
ਬਹਿ ਜਾ ਪੁੱਤ, ਦਮ ਲੈ ਲੈ 10 ਮਿੰਟ ਕੰਡੀ।
ਸਾਰਾ ਦਿਨ ਘਰ ਦੇ ਕੰਮ ਹੀ ਨਹੀਂ ਨਿਬੜਦੇ।
ਨਿਬੜ ਗਿਆ ਹੁਣ।
ਹੋਰ ਬਸ ਚੱਲੀ ਹੋ ਜਾਂਦਾ ਰਹਿੰਦਾ।
ਬਾਪੂ, ਕਿਵੇਂ ਕਰ ਚੱਲਦਾ ਇਲਾਜ ਤੇਰਾ?
ਆ ਕਰਾ ਕੇ ਲਿਆਇਆ ਐਕਸਰੇ ਜੇ।
ਅੱਛਾ।
ਤੇ ਦੇਖਦਾ ਹੁਣ, ਲੈਣਾ ਡਾਕਟਰ ਦੀ ਸਲਾਹ।
ਦਿਖਾ, ਦਿਖਾਇਓ।
ਆ ਫੜਾਇਓ, ਆ ਲੋ। ਡਾਕਟਰ ਨੂੰ ਪੁੱਛ ਲੈ ਬਾਪੂ ਜੀ ਕਿ ਇੰਨੇ ਚਿਰ ਤੋਂ ਦਵਾਈ ਚੱਲੀ ਜਾਂਦੀ ਆ, ਹੁਣ ਕਿੰਨਾ ਕੁ ਚਿਰ ਖਾਣੀ ਪਊ ਹਜੇ?
ਇਹ ਤਾਂ ਬਾਈ ਬਾਪੂ ਦੇ ਪਹਿਲਾਂ ਰੌਲਾ ਪਿਆ ਹੋਇਆ।
ਬਸ ਅੱਜ ਜਾ ਕੇ ਆਉਣਾ, ਦੇਖਦਾ ਲੈਣਾ ਉਹਦੀ ਰਾਏ ਕੀ ਕਹਿੰਦਾ।
ਇਹਦਾ ਬਾਂਹ ਦੀ ਆ ਫਿਰ।
ਬਾਅਦ ਹੀ ਆ ਫਿਰ ਆਈ ਇੱਕ ਗੋਡੇ 'ਚ ਪੈ ਜਾਊਗਾ।
ਗੋਡੇ 'ਚ ਵੀ ਐ ਕਿਵੇਂ ਪੈ ਜੂਗਾ? ਠੀਕ ਹੋ ਜੂ ਗੋਡੇ, ਦਵਾਈ ਨਾਲ ਹੋ ਜਾਣਗੇ। ਲੈ, ਐਡੀ ਕੀ ਗੱਲ ਆ ਬਾਪੂ, ਦਵਾਈ ਨਾਲ ਠੀਕ ਹੋ ਜਾਣਗੇ। ਆਹ ਰੱਖ ਲਓ।
ਅੱਜ ਲੈਣਾ ਡਾਕਟਰ ਦੀ ਸਲਾਹ, ਅੱਜ ਬੁਲਾਇਆ ਤੇ ਉਹਨੇ ਕਹਿੰਦਾ ਸੀ, ਕਹਿੰਦਾ ਆ ਜੀ ਲਿਆ ਕੇ ਆਉ।
ਬਸ ਕਰ ਜਾ, ਤੂੰ ਸਾਰਾ ਦਿਨ ਪੜ੍ਹਦਾ, 10 2 ਮਿੰਟ ਗੱਲਾਂ ਮਾਰ ਲਿਆ ਕਰ।
ਪੜ੍ਹ ਲਾਂਗੇ ਕੁੜੀਆਂ ਨੂੰ, ਕੋਈ ਨੌਕਰੀ ਨੌਕਰੀ ਲੱਗ ਜੂ।
ਸਾਰਾ ਦਿਨ ਕਿਤਾਬਾਂ 'ਚ ਵੜੀ ਰਹਿੰਦੀ ਆ। ਉਹ ਚੱਲ ਜੀ ਕੋਈ ਗੱਲ ਨਹੀਂ, 10 ਮਿੰਟ ਜਵਾਕ ਦਾ ਰੈਸਟ ਕਰਨ ਨੂੰ ਵੀ ਦਿਲ ਕਰਦਾ ਹੈ।
ਲੈ ਭਾਬੀ, ਇਹੀ ਲੱਗੂ ਵੱਡੀ ਅਫਸਰ, ਦੇਖ ਲਈ ਤੇਰੇ ਸਾਹਮਣੇ।
ਲੈ ਦੇਖ,
ਆਓ ਚੱਲ, ਮੈਂ ਤਾਂ ਇਹ ਕਹਿੰਦੀ ਵੀ ਤੁਸੀਂ ਦੋਨੇ ਲੱਗੋ ਸਮਾਂ ਦੀ।
ਇਹ ਤਾਂ ਲੱਗੀ ਖੜਾ।
ਚੱਲ ਕੋਈ ਨੀ।
ਹੋਰ
ਲੱਗ ਜਾਂਗੇ ਬਾਈ, ਲੱਗ ਜਾਂਗੇ। ਹਲੇ ਤਾਂ ਫੀਸ ਭਰਨੀ ਆ ਬਾਈ, ਹਲੇ ਕਿੱਥੇ ਭਰੀ ਆ?
ਫੀਸ ਭਰਤੀ?
ਤੁਹਾਨੂੰ ਬਾਈ ਮਿਲ ਗਈ ਤਨਖਾਹ?
ਹਾਂ ਹਾਂ ਹਾਂ।
ਹੈ ਤੇ ਲਿਆਓ ਪੈਸੇ, ਮੈਂ ਭਰ ਦੂੰਗਾ ਫੀਸ।
ਚਲੋ ਬਾਬਾ, ਲੈ ਸ਼ਰੀ, ਆ ਫੀਸ ਭਰਤੀ।
ਲਿਆ ਬਾਈ। ਬਾਈ ਇਹ ਤਾਂ ਮੇਰੀ ਫੀਸ ਦੇ ਪੈਸੇ ਹੋ ਗਏ, ਠੀਕ ਆ।
ਹਾਂ ਹਾਂ,
ਤੇ ਕੁਛ ਮੈਨੂੰ ਐਕਸਟਰਾ ਵੀ ਦੇ ਦਿਓ ਖਰਚੇ ਵਾਸਤੇ।
ਕਾਹਦੇ ਵਾਸਤੇ?
ਉਹ ਬੋਲਟ ਲੈ ਕੇ ਜਾਣਾ, ਇੰਨਾ ਉਹ ਤੇਲ ਖਾਂਦਾ, ਉਹ ਤਾਂ 2-2 ਰੁਪਈਆ ਐ ਸਿੱਟਦਾ ਤੇਰਾ, ਇੰਨਾ ਤੇਲ ਖਾਂਦਾ ਉਹ।
ਆ ਲੈ ਚਲ 500 ਰੁਪਇਆ ਹੋਰ ਲੈ।
ਐਡੀ ਐਡੀ ਤਾਂ ਟੈਂਕੀ ਆ ਬਾਈ ਉਹਦੀ।
ਹੋਰ। ਠੀਕ ਹੈ।
ਠੀਕ ਆ ਬਾਈ, ਤਾਰ ਲੂੰਗਾ ਔਖਾ ਸੌਖਾ।
ਅੱਛਾ
ਉਹ ਫਿਰ ਮੈਂ।
ਬਾਪੂ, ਤੁਹਾਡੀ ਦਵਾਈ ਦਾ
ਲੈਣੀ ਪਊਗੀ
ਇਹ ਹੁਣ ਤਾਂ ਘਟਾਤੀ ਉਹਨਾਂ ਨੇ।
ਨਾ। ਹੁਣ ਪੁੱਛ ਕੇ ਆਉਣਾ ਡਾਕਟਰ ਨੂੰ, ਲੈਣਾ ਰਿਹਾ ਕੀ ਕਹਿੰਦਾ ਹੈ, ਤੇ ਬਾਕੀ ਦਾ ਖਰਚਾ ਪੱਠਾ ਸਹੀ ਹੈ।
ਅੱਛਾ, ਆ ਲੈ
ਹੈਲੋ, ਹਾਂਜੀ ਹਾਂਜੀ, ਅਸੀਂ ਇੱਧਰ ਆ ਜੀ।
ਲੈ ਕੁੜੀਏ, ਆ ਫੀਸ ਭਰ ਦੇ।
ਉਹ ਬੋਲਦੇ ਨੀ।
ਆ ਲੈ, ਆ 200 ਰੁਪਇਆ ਹੋਰ ਲੈ ਲਾ, ਕੁਛ ਖਾ ਪੀ ਜਾਏਗਾ।
ਹਾਂਜੀ ਹਾਂਜੀ, ਇੱਕ ਮਿੰਟ ਮੈਂ ਕਰਦਾ ਜੀ ਤੁਹਾਨੂੰ ਫੋਨ ਬਾਅਦ ਚੋਂ।
ਲੈ।
ਹਾਂਜੀ।
ਅੱਛਾ ਮੈਂ ਇਹ ਕਹਿ ਰਹੀ ਸੀ ਵੀ ਐਤਕੀ ਨਾ ਰਸੋਈ ਦਾ ਖਰਚਾ ਜਿਹਾ ਦੇ ਕੇ
ਇੱਕ ਮਿੰਟ ਮੈਂ ਕਰਦਾ ਇੱਧਰੋਂ।
ਹੂੰ।
ਤੇ ਮੈਨੂੰ ਸੂਟ ਜੋਗੇ ਪੈਸੇ ਵੀ ਦੇ ਹੀ ਦਿਓ।
ਅੱਛਾ,
ਹਾਂਜੀ
ਹੋਰ ਗਰਮੀ ਬੜੀ ਆ, ਪਤਲੇ ਜਿਹੇ ਲਿਆਉਂ ਦੋ।
ਜੇ ਐਤਕੀ ਸੂਟ ਨਾ ਲਿਆ ਮੈਂ ਅੱਗੇ ਲਈ ਪੈਸੇ ਥੋੜੇ ਘੱਟ ਨੇ।
ਹਾਂਜੀ, ਹਾਂ, ਇੱਕ ਮਿੰਟ ਮੈਂ ਕਰਦਾ ਇੱਧਰੋਂ।
ਓਹੋ, ਫਿਰ ਉਹੀ ਗੱਲ ਕਰੀ ਜਾਂਦੇ ਹੋ। ਐਨੀ ਤਾਂ ਗਰਮੀ ਪਈ ਜਾਂਦੀ ਹੈਗੀ ਆ, ਪਿਛਲੇ ਸਾਲ ਵਾਲੀ ਪਾਈ ਜਾਂਦੀ ਹੈਗੀ।
ਚੱਲ ਆ ਲਓ, ਨਾਲੇ ਰਾਸ਼ਨ ਲਿਆਓ, ਨਾਲੇ ਸੂਟ ਲਿਆਓ।
ਹੋਰ ਹੋਰ ਫਿਰ ਹੁਣ ਆਈ ਸਰਦਾ ਨੀ ਗਾ ਜੀ, ਕਿੱਥੇ ਹੁਣ ਸਾਰੇ ਕਸੇ ਪਏ ਨੇ ਸੂਟ ਪੁਰਾਣੇ।
ਕੋਈ ਗੱਲ ਨਹੀਂ, ਲਿਆਓ,
ਹਾਂ ਲੈ ਚੱਲ ਮੈਂ ਕਰਦੀ ਰੋਟੀ ਟੁੱਕਾ।
ਬਣਾ ਲਓ।
ਤਾਂ ਬਾਈ, ਮੈਂ ਤਾਂ ਜਾਣਾ ਫਿਰ।
ਚੱਲ ਠੀਕ ਆ।
ਹਾਂ।
ਪੜ੍ਹ ਪੜ੍ਹ ਲਿਆ ਕਰ।
ਬਾਈ, ਪੜ੍ਹਦੇ ਆ।
ਹਾਂ।
ਤਾਈਓ ਕਾਲਜ ਜਾਂਦੇ ਆ।
ਚੱਲ ਠੀਕ ਆ। ਇੰਨੇ ਪੈਸੇ ਕਮਾਈਦੇ ਨੇ, ਰੁਪਈਆ ਹੱਥ 'ਚ 500 ਹੀ ਰਹਿ ਗਿਆ, ਸਾਰਾ ਲੱਗ ਗਿਆ। ਫੇਰ ਕਹਿੰਦੇ ਜਮਾ ਕਰ ਲਓ, ਜਮਾ ਕਿੱਥੋਂ ਕਰ ਲਾਂਗੇ ਜਦੋਂ ਇੰਨੇ ਜੀ ਹੋਣ, ਕੰਮ ਕਰਨ ਵਾਲਾ ਇੱਕ ਬੰਦਾ, ਕਿੱਥੋਂ ਬਚਣਗੇ? ਚੱਲ ਦੇਖਦੇ ਆਂ ਜ਼ਿੰਦਗੀ ਕਿੱਥੇ ਕੁ ਤੱਕ ਲੈ ਜਾਂਦੀ ਹੈ।
ਮੈਂ ਗਿਆ ਸੀ ਕੱਲ ਪੁੱਤਰ ਡਾਕਟਰ ਕੋਲੇ।
ਅੱਛਾ ਬਾਪੂ।
ਹਾਂ, ਉਹਨੇ ਕਿਹਾ, ਕਹਿੰਦਾ ਵੀ ਜਿੰਨੀ ਛੇਤੀ ਆਪਣੇ ਗੋਡੇ ਦਾ ਇਲਾਜ ਕਰਾ ਲੇਗਾ, ਉਨੀ ਛੇਤੀ ਠੀਕ ਹੈ। ਨਹੀਂ ਕਹਿੰਦਾ ਜ਼ਿਆਦਾ ਵਾਧਾ ਵਧੀ ਜਾਊਗਾ, ਫਿਰ ਉਨੇ ਜ਼ਿਆਦਾ ਪੈਸੇ ਖੂਹ ਦੂਗਾ ਨਵਾਂ।
ਬਾਪੂ, ਐਤਕੀ ਦਾ ਤਨਖਾਹ ਤਾਂ ਐਤਕੀ ਮਿਲੀ ਹੀ ਨਹੀਂ, ਤਾਂ ਕਹਿੰਦੇ ਅਗਲੇ ਮਹੀਨੇ ਦੇਵਾਂਗੇ।
ਬਾਈ, ਮੈਨੂੰ ਵੀ ਪੈਸੇ ਚਾਹੀਦੇ ਨੇ, ਮੈਂ ਫੀਸ ਭਰਨੀ ਆ, ਕੱਲ ਨੂੰ ਲਾਸਟ ਡੇਟ ਆ। ਨਾਲੇ ਜੇ ਜੇਬ ਵਿੱਚ ਪੈਸੇ ਹੋਣਗੇ ਤਾਂ ਹੀ ਦੋਸਤ ਮਿੱਤਰ ਹੋਣਗੇ।
ਛੋਟੇ, ਤੈਂ ਗੱਲ ਸੁਣੀ ਨਹੀਂ, ਜਦੋਂ ਮੈਂ ਕਹੇ ਦਿੱਤਾ ਵੀ ਐਤਕੀ ਤਨਖਾਹ ਮਿਲੀ ਹੀ ਨਹੀਂ ਕਿ ਮੈਂ ਪੈਸਾ ਕਿੱਥੋਂ ਦੇਵਾਂ ਤੈਨੂੰ?
ਚੱਲ ਇਹਦਾ ਤਾਂ ਜੀ ਸਰ ਵੀ ਜਾਊਗਾ ਪੈਸਿਆਂ ਬਿਨਾਂ, ਆ ਮੇਰਾ ਤਾਂ ਜਮੀ ਨਹੀਂ ਸਰਨਾ ਹੈਗਾ। ਆ ਤੁਹਾਨੂੰ ਪਤਾ ਤਾਂ ਹੈਗਾ ਵੀ 15 ਦਿਨ ਹੋ ਗਏ ਮੇਰੇ ਪੇਕਿਆਂ ਤੋਂ ਫੋਨ ਆਉਂਦਿਆਂ। ਮੇਰੇ ਭਾਈ ਨੇ ਕੈਨੇਡਾ ਜਾਣਾ ਤੇ ਉਹਨਾਂ ਨੇ 25 ਲੱਖ ਰੁਪਈਆ ਭਰਨਾ। ਪਹਿਲੀ ਵਾਰ ਤਾਂ ਉਹਨਾਂ ਨੇ ਪੈਸੇ ਮੰਗੇ ਨੇਗੇ ਵੀ ਸਾਨੂੰ ਤੁਸੀਂ ਭਾਈ 2 ਲੱਖ ਦਾ ਅਰੇਂਜਮੈਂਟ ਕਰਕੇ ਦਿਓ। ਹੁਣ ਜੇ ਮੈਂ ਆਪਦੇ ਪੇਕਿਆਂ ਨੂੰ ਪੈਸੇ ਨਾ ਦਿੱਤੇ ਤਾਂ ਉਹਨਾਂ ਨੇ ਤਾਂ ਮੈਨੂੰ ਕਹਿਣਾ ਨਾ ਵੀ ਉਹ ਤਾਂ ਸਾਰਾ ਦਿਨ ਫੁਕਰੀ ਮਾਰਦੀ ਆ। ਦੱਸੋ।
ਉਹ ਕੈਨੇਡਾ ਉਹਨਾਂ ਦਾ ਮੁੰਡਾ ਜਾਣਾ, ਰੌਲਾ ਤਾਂ ਉਰੇ ਪਾ ਰੱਖਿਆ, ਮੈਂ ਪੈਸੇ ਕਿੱਥੋਂ ਦੇਵਾਂ?
ਕਮਾਲ ਕਰੀ ਜਾਂਦੇ ਹੋ, ਉਹਨਾਂ ਦੇ ਮੁੰਡੇ ਦਾ ਕੀ ਮਤਲਬ ਹੋਇਆ? ਤੁਹਾਡਾ ਸਾਲਾ ਮੇਰਾ ਭਾਈ ਹੈ, ਤੁਹਾਡੀ ਵੀ ਉੱਥੇ ਸਾਂਝ ਹੈ। ਆ ਜਿੱਦੇ ਦਾ ਮੇਰਾ ਵਿਆਹ ਹੋਇਆ, ਅਗਲੇ ਤੁਹਾਨੂੰ ਸਭ ਤੋਂ ਚੰਗਾ ਪ੍ਰਾਹੁਣਾ ਮੰਨਦੇ ਨੇ, ਤੇ ਜੇ ਹੁਣ ਤੁਸੀਂ ਪੈਸੇ ਹੀ ਨਾ ਦਿੱਤੇ ਤੇ ਮੈਂ ਕੀ ਮੂੰਹ ਦਿਖਾਉਂਗੀ ਆਪਦੇ ਪੇਕਿਆਂ ਦੇ ਵਿੱਚ? ਅਗਲਿਆਂ ਨੇ ਤਾਂ ਮੈਨੂੰ ਕਹਿ ਦੇਣਾ ਨਾ ਵੀ ਅਸੀਂ ਤਾਂ ਤੈਨੂੰ ਪਹਿਲੀ ਵਾਰ ਸਵਾਲ ਪਾਇਆ ਸੀ, ਤੇਰੇ ਤੋਂ ਉਹੀ ਹੱਲ ਨਹੀਂ ਹੋਇਆ।
ਉਹ ਫਿਰ ਇੱਕ ਕੰਮ ਹੋਰ ਕਰ ਲੈਣਾ ਸ਼ਰੀ, ਤੇਰੇ ਵਾਲਾ ਬੋਲਟ ਵੇਚ ਲੈਣਾ।
ਨਾ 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 ਬਾਈ, ਬੋਲਟ ਨਾ ਵੇਚੀ, ਉਹ ਨਹੀਂ ਮੈਂ ਵੇਚਣ ਦਿੰਦਾ ਹੈਗਾ। ਮੈਂ ਤਾਂ ਇੰਨੇ ਸ਼ੌਂਕ ਨਾਲ ਲੈਤਾ ਉਹ।
ਆ ਤੈਂ ਤਾਂ ਲੈਤਾ ਦੀ ਆਪਦੀ ਤਨਖਾਹ ਨਾਲ, ਮੈਂ ਹੀ ਦਬਾਇਆ ਤੀ।
ਦਬਾਇਆ ਤਾਂ ਸ਼ੌਂਕ ਤਾਂ ਮੈਨੂੰ ਤੀ ਬਾਈ, ਮੈਂ ਨਹੀਂ ਵੇਚਦਾ ਹੈਗਾ, ਲਾਸਟ ਔਰ ਫਸਟ ਗੱਲ ਆ ਮੇਰੀ ਤਾਂ।
ਫੇਰ ਲੈ ਲਾਂਗੇ।
ਨਾਲੇ ਤੁਸੀਂ ਮੇਰੀ ਗੱਲ ਸੁਣ ਲਓ, ਸੌ ਹੱਥ ਰੱਸਾ ਸਿਰੇ ਤੇ ਗੰਢ ਆ। ਮੈਨੂੰ ਨਹੀਂ ਪਤਾ ਹੈਗਾ, ਮੈਨੂੰ ਤਾਂ ਪੈਸੇ ਕਰਕੇ ਦਿਓ, ਮੈਂ ਆਪਦਾ ਭਾਈ ਕੈਨੇਡਾ ਚੜਾਉਣਾ ਹੀ ਚੜਾਉਣਾਗਾ। ਇਹ ਥੋੜੀ ਹੈ ਵੀ ਸਾਰਿਆਂ ਦੀਆਂ ਗੱਲਾਂ ਪੁੱਗਣ ਤੇ ਮੇਰੇ ਭਾਈ ਵਾਰ ਤੁਸੀਂ ਝੁੱਗਾ ਚੌੜ ਕਰ ਦੋ, ਅਖੇ ਸਾਡੇ ਕੋਲ ਤਾਂ ਕੁਝ ਹੈ ਨਹੀਂਗਾ।
ਉਹ ਬਸ ਕਰੋ, ਤੁਸੀਂ ਸਾਰਿਆਂ ਨੇ ਹੀ ਗਾਹ ਪਾ ਰੱਖਿਆ। ਮੇਰੀ ਵੀ ਸੁਣ ਲਓ ਵੀਰੇ, ਹੁਣ ਮੇਰੀਆਂ ਸਹੇਲੀਆਂ ਨੇ ਨਿੱਤ ਨਵੇਂ ਸੂਟ ਪਾ ਕੇ ਆਉਂਦੀਆਂ ਨੇ। ਮੈਂ ਤਾਂ ਇਹ ਸੋਚੀ ਬੈਠੀ ਸੀ ਤੁਹਾਡੀ ਤਨਖਾਹ ਆਊਗੀ ਤੇ ਮੈਂ ਸੂਟ ਸਵਾਣੇ ਆ ਤਿੰਨ ਚਾਰ। ਤੁਸੀਂ ਤਾਂ ਜਮੇ ਹੀ ਨੀਚੇ ਲਾਤਾ। ਤੇ ਹੁਣ ਮੇਰੀ ਫਰੈਂਡ ਦਾ ਬਰਥਡੇ ਵੀ ਆਇਆ ਹੋਇਆ, ਹੁਣ ਉਹਦੇ ਲਈ ਮੈਂ ਗਿਫਟ ਕਿੱਦਾਂ ਲੈ ਕੇ ਜਾਊਂਗੀ?
ਤੈਨੂੰ ਕੋਰਟ ਨੇ ਫੀਸ ਦੀ ਹੋ ਰਹੀ ਹੈ, ਮੈਂ ਇੱਥੇ ਲੰਗ ਮਾਰ ਕੇ ਤੁਰਨ ਨੂੰ ਤਿਆਰ ਹੋਇਆ ਪਿਆ ਜੇ ਨਾ ਕਿਤੇ ਪੈਸੇ ਮਿਲੇ ਮੈਨੂੰ।
ਆ ਬਾਪੂ ਜੀ, ਤੁਹਾਡਾ ਤਾਂ ਆਪਰੇਸ਼ਨ 4 ਦਿਨ ਰੁਕ ਕੇ ਵੀ ਹੋ ਜਾਊਗਾ। ਤੁਹਾਡੀ ਕਿਹੜਾ ਕੋਈ ਆਏਂ ਆ ਵੀ ਫਿਕਸ ਡੇਟ ਆ ਵੀ ਅੱਜ ਹੀ ਆਪਰੇਸ਼ਨ ਕਰਾਉਣਾ। ਉਹ ਕੋਈ ਨਹੀਂ, ਮਹੀਨਾ ਠਹਿਰ ਕੇ ਕਰਾ ਲਿਓ। ਮੈਂ ਬਾਪੂ ਜੀ ਬੋਲਦੀ ਚੰਗੀ ਨਹੀਂ ਲੱਗਦੀ। ਆ ਜੇ ਕਿਤੇ ਪੈਸੇ ਨਾ ਨਾ ਭਰੇ ਤੇ ਮੇਰੇ ਦਾ ਵੀਜ਼ਾ ਕੈਂਸਲ ਹੋ ਜਾਣਾ, ਫੇਰ ਦੱਸ ਮੈਂ ਕੀ ਕਰੂੰਗੀ? ਮੇਰੇ ਪੇਕੇ ਮੈਨੂੰ ਤਾਨੇ ਮਾਰਨਗੇ।
ਬਾਈ, ਮੇਰਾ ਵੀ ਪੂਰਾ ਸਾਲ ਖਰਾਬ ਜਾਊਗਾ ਜੇ ਐਤਕੀ ਆਹ ਮਹੀਨੇ ਫੀਸ ਨਾ ਭਰੀ, ਸਾਰਾ ਸਾਲ ਖਰਾਬ ਜਾਣਾ ਮੇਰਾ।
ਉਹ ਤੁਸੀਂ ਮੇਰੇ ਬਾਰੇ ਵੀ ਸੋਚ ਲਓ। ਉਹ ਮੈਂ 2 ਦਿਨ ਬਿਮਾਰ ਹੋ ਗਿਆ ਸੀ, ਬੁਖਾਰ ਚੜ੍ਹ ਗਿਆ ਸੀ, ਉਹਦੇ ਕਰਕੇ ਉਹਨਾਂ ਨੇ ਤਨਖਾਹ ਕੱਟ ਲਈ, ਕਹਿੰਦੇ ਵੀ ਅਗਲੇ ਮਹੀਨੇ ਦੇਵਾਂਗੇ।
ਫੇਰ ਤੁਸੀਂ ਛੁੱਟੀ ਮਾਰੀ ਕਾਹਤੇ?
ਉਹ ਬੁਖਾਰ ਹੋ ਗਿਆ ਸੀ, ਉੱਠਿਆ ਨਹੀਂ ਗਿਆ।
ਕਮਾਲ ਕਰੀ ਜਾਂਦੇ ਆ, ਲੋਕਾਂ ਦੇ ਬੰਦੇ ਕਿਹੜਾ ਕੰਮ ਤੇ ਨਹੀਂ ਜਾਂਦੇ, ਹੈਂ? ਆ ਰਾਤ ਨੂੰ ਬਿਮਾਰ ਹੁੰਦੇ ਆ, ਤੜਕੇ ਟੀਕਾ ਲਵਾਉਂਦੇ ਆ, 10 ਵਜੇ ਨੂੰ ਕੰਮ ਤੇ ਹੁੰਦੇ ਨੇ।
ਨਾਲੇ ਤੁਹਾਡੇ ਬਿਮਾਰ ਨਾਲ ਕਿਹੜਾ ਸਾਡੇ ਖਰਚੇ ਰੁਕ ਜਾਣਗੇ?
ਆਹੋ।
ਰੁਕ ਜਾਣਗੇ ਬਾਈ?
ਉਹ ਮੈਂ 20 ਵਾਰੀ ਜਵਾਨੀ ਢਿੱਲਾ ਹੋਇਆ, ਮੈਂ ਤਾਂ ਕਦੇ ਕੰਮ ਛੱਡ ਕੇ ਬੈਠਿਆ ਨਹੀਂ।
ਸਾਰੀ ਦੁਨੀਆ ਕੰਮ ਕਰਦੀ ਆ।
ਤੂੰ ਕੋਈ ਨਿਰਾਲਾ ਕਰਦਾ ਹੈ?
ਐਵੇਂ ਸਾਡੇ ਵਰਗਿਆਂ ਨੂੰ ਬੁਖਾਰ ਹੋ ਜਾਂਦਾ ਤਾਂ ਵੀ ਗੋਹਾ ਕੂੜਾ ਵੀ ਸਿੱਟੀ ਦਾ, ਸਾਰਾ ਕੰਮ ਸਾਂਭੀ ਦਾ, ਘਰੇ ਵੀ ਝਾੜੂ ਪੋਚਾ ਲਾਈਦਾ, ਤੁਹਾਨੂੰ ਵੀ ਰੋਟੀ ਦੇਈਦੀ ਆ। ਫਿਰ ਤਾਂ ਅਸੀਂ ਵੀ ਕਹਿ ਦਈਏ ਵੀ ਸਾਨੂੰ ਤਾਂ ਬੁਖਾਰ ਚੜ੍ਹ ਗਿਆ, ਹੋਟਲ ਤੋਂ ਲੈ ਆਓ।
ਫੇਰ ਕਿਹੜਾ ਰੋਟੀ ਬਿਨਾਂ ਰਹਿ ਜਾਂਦਾ? ਰੋਟੀ ਤਾਂ ਫੇਰ ਵੀ ਬਣਾਉਂਦੀ ਨੇ ਜਵਾਕ ਔਖੇ।
ਉਹੀ ਤਾਂ ਗੱਲ ਹੈ।
ਸੌਖੇ ਬਣਾਉਣ।
ਬਾਕੀ ਸਾਰਾ ਕੁਝ ਸਰ ਜੂ ਭਾਈ, ਮੈਨੂੰ ਤਾਂ ਮੇਰੇ ਪੇਕਿਆਂ ਵਾਸਤੇ ਪੈਸੇ ਚਾਹੀਦੇ ਆ, ਗੱਲ ਇੱਥੇ ਮੁੱਕਦੀ ਆ।
ਦੇਖ ਬਾਈ, ਜਿਵੇਂ ਮਛਲੀ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੀ ਨਾ, ਤੇ ਅਸੀਂ ਪੈਸੇ ਤੋਂ ਬਿਨਾਂ ਕਿਵੇਂ ਰਹਿ ਸਕਦੇ ਆਂ? ਸਾਡੀਆਂ ਲੋੜਾਂ ਨੇ, ਉਹ ਕਿਵੇਂ ਪੂਰੀਆਂ ਹੋਣਗੀਆਂ?
ਤੂੰ ਆਪਣੀਆਂ ਜ਼ਿੰਮੇਵਾਰੀਆਂ ਨੂੰ ਸਮਝ, ਗੌਰ ਰੱਖ ਇਹ ਚੀਜ਼ ਦੀ।
ਉਹ ਤੁਸੀਂ ਸ਼ਰਮ ਤਾਂ ਕਰ ਲਓ ਮਾੜੀ ਮੋਟੀ।
ਕਾਹਦੀ ਸ਼ਰਮ?
ਉਹ ਮਾੜੀ ਮੋਟੀ ਸ਼ਰਮ ਤਾਂ ਕਰ ਲਓ। ਉਹ ਮੈਂ ਕੱਲਾ ਜਣਾ ਕਮਾਉਣ ਆਲਾ, ਪੰਜ ਜੀ ਆਂ ਘਰੇ।
ਹੁਣ ਅਸੀਂ ਕੰਮ ਤੇ ਜਾਣ ਲੱਗ ਜਾਈਏ? ਮੈਂ ਲੱਗ ਜਾਂ ਲੋਕਾਂ ਦੇ ਝਾੜੂ ਪੋਚੇ ਲਾਉਣ? ਮੈਂ ਲੱਗ ਜਾਂ ਲੋਕਾਂ ਦੇ?
ਮੈਂ ਪੜ੍ਹਾਈ ਛੱਡ ਦੇਣਾ ਬਾਈ ਆਪਣੀ।
ਕਿਸੇ ਦੇ ਪੋਚੇ ਲਾ ਲੈਂਦੀ ਆ, ਕਿਸੇ ਦੇ ਲੀੜੇ ਧੋ ਲੈਂਦੀ ਆ, ਕਿਸੇ ਦੀਆਂ ਫਰਸ਼ਾਂ ਧੋ ਲੈਂਦੀ ਆ, ਫਿਰ ਮੈਂ ਲੱਗ ਜਾਂਦੀ ਆ ਭਾਈ ਕੰਮ ਤੇ।
ਉਹ ਫੇਰ ਕਿਹੜਾ ਤੇਰੀ ਇੱਜ਼ਤ ਘਟਦੀ ਆ ਜੇ ਲੱਗ ਜਾਏਗੀ ਕੰਮ ਤੇ?
ਲੈ, ਲੋਕਾਂ ਨੇ ਕਹਿਣਾ ਚੰਗੇ ਘਰਾਣੇ ਦੀ ਧੀ ਆ ਤੇ ਚੰਗੇ ਘਰਾਣੇ ਦੀ ਨੂੰਹ ਐ, ਆ ਫਿਰਦੀ ਆ ਪੋਚੇ ਲਾਉਂਦੀ, ਚੰਗੀ ਲੱਗੂੰਗੀ ਮੈਂ?
ਲੋਕ ਤਾਨੇ ਮਿਹਣੇ ਦੇਣਗੇ, ਫਿਰ ਸੁਣ ਲੇਗਾ, ਜਰ ਲੇਗਾ? ਹੈਂ?
ਹੁਣ ਇਹੀ ਕਸਰ ਰਹਿੰਦੀ ਐ, ਇਹੀ ਕਰਾਏਗਾ ਤੂੰ। ਮੈਨੂੰ ਵੀ ਤੋਰੇਗਾ ਤੂੰ, ਮੈਨੂੰ ਲੱਗਦਾ ਲੰਗੜਾ ਲੰਗੜਾ ਕੰਮ ਤੇ, ਮੈਥੋਂ ਵੀ ਭਾਲੇਗਾ ਹੁਣ।
ਵੀਰੇ, ਬਾਕੀ ਗੱਲਾਂ ਛੱਡੋ, ਮੈਨੂੰ ਤਾਂ ਗਿਫਟ ਲਈ ਪੈਸੇ ਚਾਹੀਦੇ ਆ, ਨਹੀਂ ਉੱਥੇ ਮੇਰੀ ਬੇਇੱਜ਼ਤੀ ਹੋਣੀ। ਸਿੱਧੀ ਜਿਹੀ ਗੱਲ ਆ, ਮੈਨੂੰ ਗਿਫਟ ਲਈ ਪੈਸੇ ਚਾਹੀਦੇ ਆ, ਚਾਹੇ ਕਿਤੋਂ ਲੈ ਕੇ ਆਓ।
ਪਹਿਲਾਂ ਇਹਨੂੰ ਦੇ ਦੇ ਬਾਈ ਗਿਫਟ ਲਈ ਪੈਸੇ।
ਓਏ, ਅੱਜ ਇੱਕ ਗੱਲ ਦਾ ਪਤਾ ਲੱਗ ਗਿਆ ਵੀ ਤੁਹਾਨੂੰ ਬੰਦੇ ਨਾਲ ਪਿਆਰ ਨਹੀਂ ਹੈਗਾ, ਪੈਸੇ ਨਾਲ ਪਿਆਰ ਆ। ਆ ਲਓ ਪੈਸੇ, ਆ ਚੱਕੋ ਪੈਸੇ, ਵੰਡ ਲਓ।
ਹੁਣ ਬਾਈ ਕਿੱਥੋਂ ਆ ਗਏ ਤੇਰੇ ਕੋਲੇ?
ਓਏ, ਤੇਰਾ ਮਜ਼ਾਕ ਕਰਨ ਦੀ ਆਦਤ ਤੇਰੀ ਗਈ ਨਹੀਂ।
ਓ ਮਜ਼ਾਕ ਨਹੀਂ ਬਾਪੂ, ਮੈਂ ਵੀ ਇੱਕ ਪ੍ਰੀਖਿਆ ਲੈਂਦਾ ਸੀ ਤੁਹਾਡੀ।
ਤੁਸੀਂ ਤਾਂ ਕਹਿੰਦੇ ਸੀ ਤਨਖਾਹ ਨਹੀਂ।
ਓਏ ਤਨਖਾਹ ਤਾਂ ਮਿਲ ਗਈ, ਓਏ ਮਾੜਾ ਮੋਟਾ ਮੇਰੇ ਬਾਰੇ ਵੀ ਸੋਚਿਆ। ਮੇਰੇ ਲਵੇ ਪੰਜ ਚਾਰ ਕੱਪੜੇ ਨੇ, ਜਿਹਨੂੰ ਧੋ ਕੇ ਕਦੇ ਮੈਂ ਡਿਊਟੀ ਤੇ ਵਗ ਜਾਣਾ, ਕਿਸੇ ਦੇ ਵਿਆਹ ਜਾ ਆਉਣਾ। 5 ਸਾਲ ਹੋ ਗਏ, ਮੈਂ ਨਾ ਕੋਈ ਜੁੱਤੀ ਨਾ ਕੋਈ ਜੋੜਾ, ਕੁਛ ਨਹੀਂ ਲੈਤਾ। ਤੁਸੀਂ ਜੇ ਕਿਸੇ ਦਾ ਵਿਆਹ ਹੋਵੇ, ਨਵੇਂ ਕੱਪੜੇ ਦਵਾ ਦੇ, ਕੋਈ ਕਹਿੰਦਾ ਮੇਰੀ ਨਵੀਂ ਜੁੱਤੀ ਦਵਾ ਦੇ, ਕੋਈ ਕਹਿੰਦਾ ਬੂਟ ਦਵਾ ਦੇ। ਸ਼ਰਮ ਕਰੋ ਮਾੜੀ ਮੋਟੀ। ਤੂੰ ਕਹਿੰਦਾ ਮੈਂ ਘੁੰਮਣ ਜਾਣਾ, ਤੂੰ ਕਹਿੰਦੀ ਆ ਮੈਂ ਬਰਥਡੇ ਤੇ ਜਾਣਾ, ਗਿਫਟ ਦੇਣਾ, ਤੂੰ ਕਹਿੰਦੀ ਆ ਮੇਰੇ ਪੇਕਿਆਂ ਨੂੰ ਪੈਸੇ ਚਾਹੀਦੇ ਨੇ। ਬਾਪੂ, ਤੂੰ ਕਹਿੰਦਾ ਮੈਂ ਆਪਰੇਸ਼ਨ ਗੋਡਿਆਂ ਦਾ ਕਰਾਉਣਾ। ਤੁਸੀਂ ਮੇਰੇ ਬਾਰੇ ਸੋਚਿਆ?
ਮੇਰੇ ਵੀ ਕੋਈ ਸ਼ੌਂਕ ਨੇ ਵੀ ਕਿਤੇ ਘੁੰਮਣ ਜਾਣਾ, ਕਿਤੇ ਯਾਰ ਦੋਸਤ ਨਾਲ ਜਾਣਾ। ਓਏ ਮੈਂ ਤੁਹਾਡੇ ਸ਼ੌਂਕਾਂ ਕਰਕੇ, ਤੁਹਾਡੇ ਖਰਚਿਆਂ ਕਰਕੇ ਮੈਂ ਸਾਰੇ ਸ਼ੌਂਕ ਮਾਰ ਲਏ ਆਪਦੇ। ਮੇਰੇ ਬਾਰੇ ਕਿਸ ਨੇ ਸੋਚਿਆ ਮਾੜਾ ਮੋਟਾ ਵੀ? ਉਹ ਮੈਂ ਹਰ ਮਹੀਨੇ ਦੀ ਤਨਖਾਹ ਤੁਹਾਡੇ 'ਚ ਵੰਡ ਦਿੰਦਾ, ਮੈਨੂੰ ਸਿਰਫ 5-400 ਰੁਪਇਆ ਬਚਦਾ, ਜਿਹਦੇ ਨਾਲ ਮੈਂ ਸਾਰਾ ਮਹੀਨਾ ਕੱਢਦਾ। ਕਦੇ ਤੁਹਾਨੇ ਸੋਚਿਆ ਵੀ ਇੰਨੇ ਕੁ ਪੈਸਿਆਂ ਨਾਲ ਕਿਵੇਂ ਮਹੀਨਾ ਚਲਾਉਂਦਾ ਹੋਊ ਜਾਂ ਆਪਦਾ ਖਰਚਾ ਕਰਦਾ ਹੋਊ? ਓਏ ਮੈਂ ਤੁਹਾਡੀਆਂ ਹਰ ਮਹੀਨੇ ਡਿਮਾਂਡਾਂ ਪੂਰੀਆਂ ਕਰਦਾ। ਜਦੋਂ 500 ਰੁਪਇਆ ਮੁੱਕ ਜਾਂਦਾ ਨਾ, ਮੈਂ ਮੋਟਰਸਾਈਕਲ ਘਰੇ ਖੜਾ ਦੇਣਾ, ਕਿਸੇ ਨੂੰ ਹੱਥ ਦੇ ਕੇ ਚੜ੍ਹ ਕੇ ਜਾਣਾ। ਜੇ ਮੇਰੇ ਕਿਸੇ ਚੀਜ਼ ਨੂੰ ਜੀ ਕਰੇ ਨਾ, ਮੈਂ ਖਾਂਦਾ ਨਹੀਂ ਹੈਗਾ, ਕਿਉਂਕਿ ਮੇਰੀ ਜੇਬ 'ਚ ਪੈਸੇ ਹੀ ਨਹੀਂ ਹੈਗੇ। ਕਦੇ ਤੁਹਾਨੇ ਜੱਗੇ ਨੂੰ ਪੁੱਛਿਆ ਵੀ ਤੇਰਾ ਵੀ ਜੀ ਕਰਦਾ ਹੋਊ ਨਵੇਂ ਕੱਪੜੇ ਪਾਉਣ ਨੂੰ, ਤੇਰਾ ਵੀ ਕੋਈ ਵੰਨ ਸੁਵੰਨੀਆਂ ਚੀਜ਼ਾਂ ਖਾਣ ਨੂੰ ਜੀ ਕਰਦਾ ਹੋਊ, ਯਾਰਾਂ ਦੋਸਤਾਂ ਨਾਲ ਘੁੰਮਣ ਨੂੰ ਜੀ ਕਰਦਾ ਹੋਊ? ਮੈਂ ਦੋ ਦਿਨ ਬਿਮਾਰ ਕੀ ਪੈ ਗਿਆ, ਉਹਨੇ ਟੀਕਾ ਵੀ ਨਹੀਂ ਲਵਾਇਆ ਮੇਰੇ। 15-15 ਦਿਨ ਮੈਂ ਮੋਟਰਸਾਈਕਲ ਖੜਾ ਕੇ ਵਗ ਜਾਣਾ, ਕਿਸੇ ਨੇ ਨਹੀਂ ਪੁੱਛਿਆ ਵੀ ਤੂੰ ਮੋਟਰਸਾਈਕਲ ਕਿਉਂ ਨਹੀਂ ਲੈ ਕੇ ਜਾਂਦਾ। ਓਏ ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ।
ਲੈ ਜੀ, ਪਿਆਰ ਕਿਉਂ ਨਹੀਂ ਕਰਦੇ ਭਲਾ? ਮੇਰੇ ਘਰ ਵਾਲੇ ਹੋ ਜੀ ਤੁਸੀਂ, ਮੈਂ ਤਾਂ ਇੰਨਾ ਪਿਆਰ ਕਰਦੀ ਹਾਂ।
ਓ ਲੈ ਬਾਈ, ਤੂੰ ਕਿਹੜੀ ਗੱਲ ਕਰਦਾ? ਮੈਂ ਤਾਂ ਤੇਰੀ ਤਾਰੀਫ ਆਪਦੇ ਸਾਰੇ ਦੋਸਤ ਮਿੱਤਰਾਂ 'ਚ ਕਾਲਜ 'ਚ ਕਰਦਾ ਹੁੰਨਾ ਵੀ ਮੇਰੇ ਭਾਈ ਵਰਗਾ ਕੋਈ ਨਹੀਂ ਬਣ ਸਕਦਾ ਹੈਗਾ।
ਲੈ ਵੀਰੇ, ਇਹ ਵੀ ਕੋਈ ਕਹਿਣ ਦੀ ਗੱਲ ਹੈ? ਮੈਂ ਤਾਂ ਤੇਰੇ ਸਿਰ ਤੇ ਨੌਕਰੀ ਲੱਗਣਾ ਹੈ। ਮੈਂ ਤੇਰੇ ਸਿਰ ਤੇ ਹੀ ਛਾਲਾਂ ਮਾਰਦੀ ਹਾਂ, ਤੇਰੇ ਸਿਰ ਤੇ ਹੀ ਪੜ੍ਹ ਰਹੀ ਹਾਂ।
ਉਹ ਪੁੱਤ, ਮੈਂ ਤਾਂ ਤੇਰੀਆਂ ਤਾਰੀਫਾਂ ਕਰਦਾ ਨਹੀਂ ਥੱਕਦਾ। ਮੈਂ ਤਾਂ ਕਹਿੰਦਾ ਰੱਬ ਸਭ ਨੂੰ ਤੇਰੇ ਵਰਗੀ ਔਲਾਦ ਦੇਵੇ।
ਉਹ ਤੁਸੀਂ ਮੇਰੇ ਨਾਲ ਪਿਆਰ ਨਹੀਂ ਕਰਦੇ, ਉਹ ਮੇਰੇ ਪੈਸੇ ਨਾਲ ਪਿਆਰ ਕਰਦੇ ਹੋ, ਪੈਸੇ ਨਾਲ। ਮੇਰੀ ਗੱਲ ਸੁਣ, ਆਹ ਪੈਸੇ ਲੈ ਜਾ, ਤੇਰੇ ਭਾਈ ਨੂੰ ਦੇ ਦੇ, ਕੀ ਪਤਾ ਜਹਾਜ਼ ਚੱਲ ਪਏ। ਕੁੜੀਆ, ਗਿਫਟ ਦੇ ਦੇ। ਤੂੰ ਤੇਲ ਤੂਲ ਪਵਾ ਲਈ। ਬਾਪੂ, ਆਪਰੇਸ਼ਨ ਕਰਾ ਲਈ।
ਉਹ ਕੋਈ ਨਾ ਪੁੱਤ, ਜਿੱਥੇ ਨਜ਼ਰ ਕੱਸ ਲੈ, ਕੋਈ ਗੱਲ ਨਹੀਂ, ਹੌਲੀ ਹੌਲੀ ਠੀਕ ਹੋ ਜਾਊਗਾ।
ਆਹ ਗਾਂਧੀ ਨੇ ਨਾ ਸਾਰੇ ਚੱਕਰਾਂ 'ਚ ਪਾ ਰੱਖੇ ਨੇ। ਓਏ ਇਨਸਾਨ ਨੂੰ ਪਿਆਰ ਕਰਿਆ ਕਰੋ, ਇਨਸਾਨ ਨੂੰ, ਪੈਸੇ ਨੂੰ ਨਹੀਂ। ਓਏ ਪੈਸਾ ਤਾਂ ਗਿਆ ਹੋਇਆ ਮੁੜ ਜੂ ਓਏ, ਬੰਦਾ ਨਹੀਂ ਮੁੜਦਾ ਓਏ। ਓਏ ਬੰਦਾ ਨਹੀਂ ਮੁੜਦਾ ਓਏ। ਓਏ ਸੋਚ ਲਓ ਲੋਕੋ, ਓਏ ਬੰਦਾ ਨਹੀਂ ਮੁੜਦਾ ਹੈਗਾ।